ਅਹੰਕਾਰ ਦਾ ਹਮੇਸ਼ਾ ਹੀ ਖਾਤਮਾ ਹੁੰਦਾ ਹੈ। ਅਹੰਕਾਰੀ ਕਦੀ ਵੀ ਪੰਜਾਬ ਦੀ ਧਰਤੀ ਦੇ ਕਾਬਿਲ ਨਹੀਂ ਰਹੇ। ਇਹਨਾਂ ਦਾ ਅਹੰਕਾਰ ਵੀ ਟੁੱਟੇਗਾ। ਕੱਲ੍ਹ ਕੇਜਰੀਵਾਲ ਸਾਹਿਬ ਸਟੇਜ ਤੇ ਕਹਿੰਦੇ ਸੀ ਕਿ ਇਸ ਜਨਮ 'ਚ ਨਹੀਂ ਆ ਸਕਦੇ, ਤੇ ਇਸੇ ਜਨਮ 'ਚ ਅਸੀਂ ਸਰਕਾਰ ਬਣਾਈ ਹੈ। ਹਜੇ ਤੇ ਮੋਦੀ ਨੂੰ ਅਗਲੇ ਚਾਰ ਜਨਮ ਹੋਰ ਲੈਣੇ ਆ, ਚਿੰਤਾ ਨਹੀਂ ਕਰਨੀ ਭਗਵੰਤ ਮਾਨ ਸਾਹਿਬ ਤੇ ਕੇਜਰੀਵਾਲ ਸਾਹਿਬ। 36 ਮਹੀਨੇ ਹੋ ਗਏ, ਮੰਤਰਾਲੇ ਹੈਗਾ ਹੀ ਨਹੀਂ ਸੀ। ਮੰਤਰੀ ਜੀ ਗੱਡੀ ਲੈ ਕੇ ਘੁੰਮਣ ਡਏ ਸੀ, ਥੱਲੇ ਮੰਤਰਾਲੇ ਹੀ ਨਹੀਂ ਸੀਗਾ। 36 ਮਹੀਨੇ ਲੱਗ ਗਏ ਜਾਗਣ 'ਚ ਜਿਹੜੀ ਸਰਕਾਰ ਨੂੰ। ਉਹ ਕੁੰਭਕਰਨ ਦੀ ਐਸੀ ਕਿਹੜੀ ਨੀਂਦ ਹੈ ਜਿਸ 'ਚ ਭਗਵੰਤ ਮਾਨ ਸਾਹਿਬ ਔਰ ਉਹਨਾਂ ਦੇ ਮੰਤਰੀ, ਉਹਨਾਂ ਦੀ ਸਰਕਾਰ ਸੁੱਤੀ ਹੈ। ਸਾਰੀ ਜਿਹੜੀ ਇਹਨਾਂ ਦੀ ਪਾਰਟੀ ਹੈ, ਉਹਨੇ ਪਹਿਲੇ ਹੀ ਪੰਜਾਬ ਦਾ ਭੱਠਾ ਬਾਹ ਤਾ। ਦੇ ਦਿਲਾਂ 'ਚ ਭਾਰਤੀ ਜਨਤਾ ਪਾਰਟੀ ਛਾਈ ਹੋਈ ਹੈ। ਭਾਰਤੀ ਜਨਤਾ ਪਾਰਟੀ ਨੂੰ ਲੋਕ ਪਿਆਰ ਕਰ ਰਹੇ। ਅਗਰ ਕੋਈ ਪੰਜਾਬ ਨੂੰ ਡੈਫਿਸਿਟ ਤੋਂ ਕੱਢ ਸਕਦਾ, ਅਗਰ ਪੰਜਾਬ ਨੂੰ ਕੋਈ ਕਲਚਿਸ ਚੋਂ ਕੱਢ ਸਕਦਾ, ਤੇ ਕੇਵਲ ਕੇਵਲ ਨਰਿੰਦਰ ਮੋਦੀ ਜੀ। ਜਿਹੜੀ ਬਹਾਦਰ ਪੁਲਿਸ ਸਾਡੀ ਰੱਖਿਆ ਵਾਸਤੇ ਹੈ, ਉਸ ਬਹਾਦਰ ਪੁਲਿਸ ਦਾ ਮਨੋਬਲ ਤੋੜਨ ਦਾ ਕੋਸ਼ਿਸ਼ ਕੁਝ ਸ਼ਰਾਰਤੀ ਲੋਕ ਕਰ ਰਹੇ ਔਰ ਆਪਦਾ ਪਾਰਟੀ ਦੇ ਲੋਕ ਅੱਜ ਪੁਲਿਸ ਦੇ ਮਨੋਬਲ ਤੋੜਨ ਵਾਲਿਆਂ ਨਾਲ ਖੜੇ। ਪੰਜਾਬ ਦੇ ਅੰਦਰ ਪੋਲੀਟੀਕਲ ਸ਼ਹਿ ਦੇ ਨਾਲ ਸਾਰਾ ਵਾਤਾਵਰਣ ਖਰਾਬ ਹੋ ਰਿਹਾ ਹੈ। ਮੇਰੀ ਭਗਵੰਤ ਮਾਨ ਸਾਹਿਬ ਅੱਗੇ ਬੇਨਤੀ ਹੈ ਕਿ ਪੰਜਾਬ ਦੀ ਬਹਾਦਰ ਪੁਲਿਸ ਨੂੰ ਫ੍ਰੀ ਹੈਂਡ ਦਿਓ ਤਾਂ ਕਿ ਪੰਜਾਬ ਦਾ ਭਲਾ ਹੋ ਸਕੇ। 36 ਮਹੀਨੇ ਲੱਗ ਗਏ, 1100 ਦਿਨ ਲੱਗ ਗਏ 52 ਬੰਦੇ ਲੱਭਣ ਵਾਸਤੇ। ਮੈਂ ਭਗਵੰਤ ਮਾਨ ਸਾਹਿਬ ਨੂੰ ਕਹਿੰਦਾ, ਮਿਸਟਰ ਕਲੀਨ ਬਣਨਾ ਚਾਹੁੰਦੇ ਹੋ ਤੇ ਇਹ ਤੇ ਦੱਸ ਦਿਓ, 36 ਮਹੀਨਿਆਂ ਤੋਂ ਖਨਨ ਦੇ ਅਟੈਚੀ ਕਿਹੜੀ ਕੋਠੀ ਜਾਣ ਡੇ ਨੇ? ਲੁੱਟਣ ਵਾਲਿਆਂ ਨੂੰ ਛੱਡਾਂਗੇ ਨਹੀਂ, ਲੁਟੇਰੇ ਟੋਲੇ ਨੂੰ ਜੇਲ੍ਹ 'ਚ ਭੇਜਾਂਗੇ। ਬੜੀ ਜ਼ਬਰਦਸਤ ਲੁੱਟ ਹੋਈ ਹੈ। ਕੇਜਰੀਵਾਲ ਸਾਹਿਬ ਜ਼ਮਾਨਤ ਤੇ ਨੇ, ਰੋਜ਼ ਤਿਹਾੜ ਜੇਲ੍ਹ ਤੋਂ ਆਵਾਜ਼ ਆਉਂਦੀ ਹੈ, ਕੇਜਰੀਵਾਲ ਹਾਜ਼ਰ ਹੋਂ। ਸ਼ੀਸ਼ ਮਹਿਲ ਦੇ ਸ਼ਹਿਨਸ਼ਾਹ ਨੂੰ ਜਨਤਾ ਨੇ ਸ਼ੀਸ਼ਾ ਦਿਖਾਇਆ। ਐਸਾ ਕਿ ਪੰਜਾਬ ਦੇ ਨਹੀਂ, ਪੂਰੇ ਦੇਸ਼ 'ਚ ਕਾਂਗਰਸ ਗੇਮ ਤੋਂ ਬਾਹਰ ਹੈ। ਕਾਂਗਰਸ ਐਕਸਪਾਇਰਡ ਇੰਜੈਕਸ਼ਨ ਹੈ, ਪੂਰੇ ਦੇਸ਼ ਦੇ ਅੰਦਰ ਸਮਾਪਤ ਹੋ ਚੁੱਕੀ। ਅੱਜ ਕਾਂਗਰਸੀਆਂ ਕੋਲ ਜਵਾਬ ਹੀ ਨਹੀਂ ਹੈਗਾ ਕਿ 1984 ਦੇ ਸਿੱਖ ਕਤਲੋਗਾਰਤ 'ਚ ਜਿਨ੍ਹਾਂ ਨੂੰ ਸਜ਼ਾਵਾਂ ਹੋ ਰਹੀਆਂ, ਉਹ ਕਾਂਗਰਸ ਦੇ ਲੀਡਰਾਂ ਨਾਲ ਉਹਨਾਂ ਦਾ ਕੀ ਰਿਸ਼ਤਾ ਹੈ? ਦੱਸਣ ਨਾ ਬਾਜਵਾ ਸਾਹਿਬ ਕਿ ਸੱਜਣ ਕੁਮਾਰ ਉਹਨਾਂ ਦਾ ਕੀ ਲੱਗਦਾ ਹੈ? ਕੁਲੀ 52 ਸ਼ਹਿਰਾਂ ਨੂੰ ਸ਼ਮਸ਼ਾਨ ਬਣਾਇਆ ਕਾਂਗਰਸ ਨੇ। ਸ਼ਰਮ ਨਹੀਂ ਆਂਦੀ ਪੰਜਾਬ ਕਾਂਗਰਸ ਦੀ ਲੀਡਰਸ਼ਿਪ ਨੂੰ ਕਿ ਉਹ ਅੱਜ ਵੀ ਉਸ ਰਾਹੁਲ ਗਾਂਧੀ ਨੂੰ ਆਪਣਾ ਨੇਤਾ ਮੰਨ ਰਹੇ, ਜਿਹਦੇ ਪਿਤਾ ਦੇ ਆਰਡਰ ਤੇ ਕਤਲੋਗਾਰਤ ਹੋਈ ਸੀ? ਗੱਪ ਮਾਰਨ ਦਾ ਵੀ ਕੋਈ ਪੈਮਾਨਾ ਹੁੰਦਾ ਹੈ। ਮੈਂ ਭਗਵੰਤ ਮਾਨ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਤੁਸੀਂ ਹਰ ਘਰ ਨੌਕਰੀ ਦਾ ਵਾਅਦਾ ਕੀਤਾ ਸੀ, ਉਹਨੂੰ ਪੂਰਾ ਕਰੋ।
ਇਹ ਸੱਚ ਹੈ ਕਿ ਭਗਵੰਤ ਮਾਨ ਸਾਹਿਬ ਦੀ ਸਰਕਾਰ ਹਰ ਫਰੰਟ ਤੇ ਫੇਲ ਹੈ, ਚਾਹੇ ਉਹ ਨੌਕਰੀਆਂ ਦਾ ਹੋਵੇ, ਚਾਹੇ ਕਿਸਾਨਾਂ ਦਾ ਹੋਵੇ, ਚਾਹੇ ਯੁਵਾ ਦਾ ਹੋਵੇ, ਚਾਹੇ ਅੰਨਦਾਤਾ ਦਾ ਹੋਵੇ, ਚਾਹੇ ਗਰੀਬ ਦਾ ਹੋਵੇ, ਚਾਹੇ ਲਾਅ ਐਂਡ ਆਰਡਰ।
ਦਿੱਲੀ ਦੇ ਵਿੱਚ ਭਾਜਪਾ ਨੇ ਵੱਡੀ ਜਿੱਤ ਹਾਸਲ ਕੀਤੀ ਹੈ, ਤਾਂ ਹੁਣ ਭਾਜਪਾ ਦੀ ਨਜ਼ਰਾਂ ਪੰਜਾਬ ਤੇ ਨੇ। ਤਾਂ ਵੱਡੇ ਲੀਡਰ ਇਸ ਵੇਲੇ ਪੰਜਾਬ ਦੇ ਵਿੱਚ ਡੇਰੇ ਲਗਾ ਰਹੇ ਨੇ। ਤਾਂ ਅੱਜ ਅਸੀਂ ਸਿਆਸੀ ਮਾਹੌਲ ਦੇ ਵਿੱਚ ਚਰਚਾ ਕਰਾਂਗੇ, ਪੰਜਾਬ ਦੇ ਵੱਡੇ ਮੰਤਰੀ Tarun Chugh ਹੋਣਾਂ ਨਾਲ ਗੱਲਬਾਤ ਕਰਾਂਗੇ। ਚੁੱਘ ਸਾਹਿਬ, ਜਿਸ ਤਰ੍ਹਾਂ ਦਿੱਲੀ 'ਚ ਜਿੱਤ ਹੋਈ ਹੈ, ਹੁਣ ਤੁਸੀਂ ਕਹਿ ਰਹੇ ਹੋ ਵਾਰੀ ਪੰਜਾਬ ਦੀ ਹੈ। ਭਗਵੰਤ ਮਾਨ ਅੱਜ ਵੀ ਕਹਿ ਰਹੇ ਨੇ ਕਿ ਪੰਜਾਬ ਦੇ ਵਿੱਚ ਬੀਜੇਪੀ ਕਦੀ ਵੀ ਨਹੀਂ ਆ ਸਕਦੀ।
ਇਹੋ ਹੀ ਗੱਲ ਕੇਜਰੀਵਾਲ ਸਾਹਿਬ ਸਟੇਜ ਤੇ ਕਹਿੰਦੇ ਸੀ ਕਿ ਇਸ ਜਨਮ 'ਚ ਨਹੀਂ ਆ ਸਕਦੇ, ਤੇ ਇਸੇ ਜਨਮ 'ਚ ਅਸੀਂ ਸਰਕਾਰ ਬਣਾਈ ਹੈ। ਹਜੇ ਤੇ ਮੋਦੀ ਨੂੰ ਅਗਲੇ 4 ਜਨਮ ਹੋਰ ਲੈਣੇ ਆ, ਚਿੰਤਾ ਨਹੀਂ ਕਰਨੀ ਭਗਵੰਤ ਮਾਨ ਸਾਹਿਬ ਤੇ ਕੇਜਰੀਵਾਲ ਸਾਹਿਬ। ਅਹੰਕਾਰ ਦਾ ਹਮੇਸ਼ਾ ਹੀ ਖਾਤਮਾ ਹੁੰਦਾ। ਅਹੰਕਾਰੀ ਕਦੀ ਵੀ ਪੰਜਾਬ ਦੀ ਧਰਤੀ ਦੇ ਕਾਬਿਲ ਨਹੀਂ ਰਹੇ, ਇਹਨਾਂ ਦਾ ਅਹੰਕਾਰ ਵੀ ਟੁੱਟੇਗਾ।
ਅੱਛਾ, ਇੱਕ ਹੋਰ ਹੈ ਕਿ ਕੁਲਦੀਪ ਧਾਲੀਵਾਲ ਦਾ ਐਪੀਸੋਡ ਪਤਾ ਲੱਗਾ ਹੋਏਗਾ ਕਿ ਉਹਨਾਂ ਦਾ ਮੰਤਰਾਲੇ ਹੀ ਖਤਮ ਕਰ ਦਿੱਤਾ ਗਿਆ ਵਾ। ਇਹਨੂੰ ਕਿਸ ਤਰ੍ਹਾਂ ਵੇਖਦੇ ਹੋ ਕਿ ਇੱਕ ਕੈਬਨਿਟ ਮੰਤਰੀ ਹੈ ਔਰ ਮੰਤਰਾਲੇ ਹੀ ਹੈ ਨਹੀਂ?
ਤੁਸੀਂ ਗਲਤ ਕਹਿ ਰਹੇ ਹੋ। 36 ਮਹੀਨੇ ਹੋ ਗਏ, ਮੰਤਰਾਲੇ ਹੈਗਾ ਹੀ ਨਹੀਂ ਸੀ। ਮੰਤਰੀ ਜੀ ਗੱਡੀ ਲੈ ਕੇ ਘੁੰਮਣ ਡੇ ਸੀ, ਥੱਲੇ ਮੰਤਰਾਲੇ ਹੀ ਨਹੀਂ ਸੀਗਾ, ਡਿਪਾਰਟਮੈਂਟ ਹੀ ਨਹੀਂ ਸੀਗਾ। 36 ਮਹੀਨੇ ਬਾਅਦ ਜਾਗੇ ਨੇ। 36 ਮਹੀਨੇ ਲੱਗੇ ਜਾਗਣ 'ਚ ਜਿਹੜੀ ਸਰਕਾਰ ਨੂੰ। ਉਹ ਕੁੰਭਕਰਨ ਦੀ ਐਸੀ ਕਿਹੜੀ ਨੀਂਦ ਹੈ ਜਿਸ 'ਚ ਭਗਵੰਤ ਮਾਨ ਸਾਹਿਬ ਔਰ ਉਹਨਾਂ ਦੇ ਮੰਤਰੀ, ਉਹਨਾਂ ਦੀ ਸਰਕਾਰ ਸੁੱਤੀ ਹੈ। ਔਰ ਡਿਪਾਰਟਮੈਂਟ ਵੀ ਕੀ ਹੈ? ਐਡਮਿਨਿਸਟ੍ਰੇਟਿਵ ਰਿਫਾਰਮਸ। ਰਿਫਾਰਮਸ ਕੀ ਕਰਨੇ ਹੈ? ਤੇ ਪਹਿਲੇ ਹੀ ਸਾਰੀ ਦੀ ਸਾਰੀ ਜਿਹੜੀ ਇਹਨਾਂ ਦੀ ਪਾਰਟੀ ਹੈ, ਉਹਨੇ ਪਹਿਲੇ ਹੀ ਪੰਜਾਬ ਦਾ ਭੱਠਾ ਬਾਹਤਾ।
ਅੱਛਾ, ਅੱਜ ਇੱਕ ਹੋਰ ਸਵਾਲ ਸਾਹਮਣੇ ਆਇਆ, ਮਨਜਿੰਦਰ ਸਿਰਸਾ ਹੋਣਾਂ ਨਾਲ ਗੱਲ ਹੋ ਰਹੀ ਸੀ, ਉਹ ਕਹਿੰਦੇ ਅਕਾਲੀ ਭਾਜਪਾ ਗੱਠਜੋੜ ਨਹੀਂ ਹੋਏਗਾ। ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਕਿਉਂਕਿ ਤੁਸੀਂ ਪੰਜਾਬ ਦੀ ਪ੍ਰਿਸ਼ਠਭੂਮੀ?
ਪਾਰਟੀ ਬਹੁਤ ਮਜ਼ਬੂਤੀ ਨਾਲ ਅੱਗੇ ਵਧ ਰਹੀ ਹੈ। ਜਨ ਜਨ ਦੇ ਦਿਲਾਂ 'ਚ ਭਾਰਤੀ ਜਨਤਾ ਪਾਰਟੀ ਛਾਈ ਹੋਈ ਹੈ। ਭਾਰਤੀ ਜਨਤਾ ਪਾਰਟੀ ਨੂੰ ਲੋਕ ਪਿਆਰ ਕਰ ਰਹੇ। ਅਗਰ ਕੋਈ ਪੰਜਾਬ ਨੂੰ ਡੈਫਿਸਿਟ ਤੋਂ ਕੱਢ ਸਕਦਾ, ਅਗਰ ਪੰਜਾਬ ਨੂੰ ਕੋਈ ਕਲਚਿਸ ਚੋਂ ਕੱਢ ਸਕਦਾ, ਤੇ ਕੇਵਲ ਕੇਵਲ ਨਰਿੰਦਰ ਮੋਦੀ ਜੀ ਨੇ।
ਪਰ ਉਹਦੇ ਵਿੱਚ ਅਕਾਲੀ ਦਲ ਦਾ ਗਠਬੰਧਨ ਹੋ ਸਕਦਾ?
ਤੁਸੀਂ ਭਾਰਤੀ ਜਨਤਾ ਪਾਰਟੀ ਤੇ ਵਿਸ਼ਵਾਸ ਕਿਉਂ ਨਹੀਂ ਕਰ ਰਹੇ? ਜਨਤਾ ਵਿਸ਼ਵਾਸ ਕਰ ਰਹੀ ਹੈ।
ਕਿਉਂਕਿ ਇੱਕ ਗੱਠਜੋੜ ਪੱਕਾ ਸੀ, 9 ਮਾਸ ਦਾ ਰਿਸ਼ਤਾ ਸੀ, ਇਸ ਕਰਕੇ ਕਹਿ ਰਹੇ ਹਾਂ।
ਭਾਰਤੀ ਜਨਤਾ ਪਾਰਟੀ, ਜਨਤਾ ਦਾ ਆਸ਼ੀਰਵਾਦ ਸਭ ਨਾਲੋਂ ਜ਼ਿਆਦਾ ਅੱਜ ਭਾਰਤੀ ਜਨਤਾ ਪਾਰਟੀ ਹੈ।
ਅੱਛਾ ਜੀ, ਤੇ ਗਠਬੰਧਨ ਨਹੀਂ ਹੋਏਗਾ?
ਭਾਰਤੀ ਜਨਤਾ ਪਾਰਟੀ ਨਾਲ ਜਨਤਾ ਦਾ ਆਸ਼ੀਰਵਾਦ ਬਹੁਤ ਜ਼ਿਆਦਾ।
ਅੱਛਾ, ਇੱਕ ਜੋ ਸਟੇਟ 'ਚ ਬੰਬ ਧਮਾਕੇ ਹੋ ਰਹੇ ਨੇ, ਇਹਨੂੰ ਤੁਸੀਂ ਕਿਸ ਤਰ੍ਹਾਂ ਵੇਖਦੇ ਹੋ? ਕਿਉਂਕਿ ਅਗਰ ਨੈਸ਼ਨਲਿਜ਼ਮ ਦੀ ਗੱਲ ਕੀਤੀ ਜਾਵੇ, ਭਾਜਪਾ ਦਾ ਮੁੱਦਾ ਨੈਸ਼ਨਲਿਜ਼ਮ ਰਹਿੰਦਾ ਹੈ। ਪੰਜਾਬ ਦੇ ਇਸ ਹਾਲਾਤ ਦੇ ਬਾਰੇ ਕੀ ਕਹੋ?
ਬਹੁਤ ਦੁਰਭਾਗਿਆਪੂਰਨ ਹੈ ਕਿ ਜਿਹੜੀ ਬਹਾਦਰ ਪੁਲਿਸ ਸਾਡੀ ਰੱਖਿਆ ਵਾਸਤੇ ਹੈ, ਉਸ ਬਹਾਦਰ ਪੁਲਿਸ ਦਾ ਮਨੋਬਲ ਤੋੜਨ ਦਾ ਕੋਸ਼ਿਸ਼ ਕੁਝ ਸ਼ਰਾਰਤੀ ਲੋਕ ਕਰ ਰਹੇ ਔਰ ਆਪਦਾ ਪਾਰਟੀ ਦੇ ਲੋਕ ਅੱਜ ਪੁਲਿਸ ਦੇ ਮਨੋਬਲ ਤੋੜਨ ਵਾਲਿਆਂ ਨਾਲ ਖੜੇ।
ਪੰਜਾਬ ਦੇ ਅੰਦਰ ਪੋਲੀਟੀਕਲ ਸ਼ਹਿ ਦੇ ਨਾਲ ਸਾਰਾ ਵਾਤਾਵਰਣ ਖਰਾਬ ਹੋ ਰਿਹਾ ਹੈ। ਅੱਜ ਆਪਦਾ ਪਾਰਟੀ ਦੇ ਨੇਤਾ ਪੁਲਿਸ ਅਫਸਰਾਂ ਦੇ ਦਫ਼ਤਰਾਂ 'ਚ ਬੈਠੇ ਨੇ, ਉਹਨਾਂ ਦੇ ਦਫ਼ਤਰਾਂ ਨੂੰ ਗਾਈਡ ਕਰ ਰਹੇ ਨੇ, ਆਰਡਰ ਕਰ ਰਹੇ ਨੇ। ਮੇਰੀ ਭਗਵੰਤ ਮਾਨ ਸਾਹਿਬ ਅੱਗੇ ਬੇਨਤੀ ਹੈ ਕਿ ਪੰਜਾਬ ਦੀ ਬਹਾਦਰ ਪੁਲਿਸ ਨੂੰ ਫ੍ਰੀ ਹੈਂਡ ਦਿਓ ਤਾਂ ਕਿ ਪੰਜਾਬ ਦਾ ਭਲਾ ਹੋ ਸਕੇ।
ਉਹ ਕਹਿੰਦੇ 52 ਅਧਿਕਾਰੀ ਕੱਢ ਤੇ ਮਿੰਟ ਲਾਇਆ ਦੋ।
36 ਮਹੀਨੇ ਲੱਗ ਗਏ, 1100 ਦਿਨ ਲੱਗ ਗਏ 52 ਬੰਦੇ ਲੱਭਣ ਵਾਸਤੇ। ਮੈਂ ਭਗਵੰਤ ਮਾਨ ਸਾਹਿਬ ਨੂੰ ਕਹਿੰਦਾ, ਮਿਸਟਰ ਕਲੀਨ ਬਣਨਾ ਚਾਹੁੰਦੇ ਹੋ ਤੇ ਇਹ ਤੇ ਦੱਸ ਦਿਓ, 36 ਮਹੀਨਿਆਂ ਤੋਂ ਖਨਨ ਦੇ ਟੈਚੀ ਕਿਹੜੀ ਕੋਠੀ ਜਾਣ ਡੇ ਨੇ, ਨਕਲੀ ਸ਼ਰਾਬ ਦੇ ਟੈਚੀ ਕਿਹੜੀ ਕੋਠੀ ਜਾਣ ਡੇ ਨੇ, ਕੇਬਲ ਮਾਫੀਆ ਦਾ ਪੈਸਾ ਕਿਹਦੇ ਕੋਲ ਜਾ ਰਿਹਾ?
ਅੱਛਾ, ਇੱਕ ਹੋਰ ਤੁਹਾਡੇ ਵੱਲੋਂ ਸ਼ਰਾਬ ਪਾਲਿਸੀ ਦੇ ਉੱਤੇ ਗੱਲ ਕੀਤੀ, ਕਿਉਂਕਿ ਇਹ ਸਾਰੇ ਮੁੱਦੇ ਚੋਣਾਂ ਦਾ ਇਸ਼ਾਰੇ ਹੈ। ਜਿਹੜੀ ਸ਼ਰਾਬ ਪਾਲਿਸੀ ਦਿੱਲੀ 'ਚ ਸੀ, ਸੇਮ ਸ਼ਰਾਬ ਪਾਲਿਸੀ ਪੰਜਾਬ 'ਚ ਹੈ। ਕੀ ਹੁਣ ਪੰਜਾਬ ਦੀ ਵਾਰੀ ਆਏਗੀ, ਕਿਉਂਕਿ ਦਿੱਲੀ ਦੇ ਵਿੱਚ ਤੁਹਾਡੀ ਸਰਕਾਰ ਬਣ ਚੁੱਕੀ ਹੈ?
ਕਿਸੇ ਵੀ ਸੂਰਤ 'ਚ ਗਰੀਬਾਂ ਦਾ ਪੈਸਾ ਲੁੱਟਣ ਨਹੀਂ ਦਿਆਂਗੇ, ਲੁੱਟਣ ਵਾਲਿਆਂ ਨੂੰ ਛੱਡਾਂਗੇ ਨਹੀਂ, ਲੁਟੇਰੇ ਟੋਲੇ ਨੂੰ ਜੇਲ੍ਹ 'ਚ ਭੇਜਾਂਗੇ।
ਦਿੱਲੀ 'ਚ ਸਮਝਦੇ ਹੋ ਕੋਈ ਏਦਾਂ ਲੁੱਟ ਹੋਈ ਹੈ ਐਕਸਾਈਜ਼ ਪਾਲਿਸੀ?
ਸਰ, ਐਡੀ ਜ਼ਬਰਦਸਤ ਲੁੱਟ ਹੋਈ ਹੈ। ਕੇਜਰੀਵਾਲ ਸਾਹਿਬ ਜ਼ਮਾਨਤ ਤੇ ਨੇ, ਰੋਜ਼ ਤਿਹਾੜ ਜੇਲ੍ਹ ਤੋਂ ਆਵਾਜ਼ ਆਉਂਦੀ ਹੈ, ਕੇਜਰੀਵਾਲ ਹਾਜ਼ਰ ਹੋਂ।
ਪਰ ਪੰਜਾਬ 'ਚ ਵੀ ਸੇਮ ਪਾਲਿਸੀ ਹੈ।
ਮੈਂ ਤੁਹਾਨੂੰ ਕਿਹਾ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਏਗਾ, ਲੁਟੇਰੇ ਬਖਸ਼ੇ ਨਹੀਂ ਜਾਣਗੇ।
ਅੱਛਾ, ਸ਼ੀਸ਼ ਮਹਿਲ ਦੀ ਚਰਚਾ ਤੁਸੀਂ ਆਪਣੀ ਅਕਸਰ ਕਰਦੇ ਸੀ, ਹੁਣ ਸ਼ੀਸ਼ ਮਹਿਲ ਭਾਜਪਾ ਕੋ ਆ ਗਿਆ, ਹੁਣ ਸ਼ੀਸ਼ ਮਹਿਲ ਦਾ ਕੀ ਕੀਤਾ ਜਾਏਗਾ? ਮੁੱਖ ਮੰਤਰੀ
ਮੁੱਖ ਮੰਤਰੀ ਸਾਡੀ ਪਾਰਟੀ ਦਾ ਸ਼ੀਸ਼ ਮਹਿਲ 'ਚ ਨਹੀਂ ਰਹੇਗਾ। ਸ਼ੀਸ਼ ਮਹਿਲ ਦੇ ਸ਼ਹਿਨਸ਼ਾਹ ਨੂੰ ਜਨਤਾ ਨੇ ਸ਼ੀਸ਼ਾ ਦਿਖਾਇਆ ਔਰ ਇਹ ਅਹੰਕਾਰ ਨੂੰ ਸ਼ੀਸ਼ਾ ਦਿਖਾਇਆ।
ਤਾਂ ਸ਼ੀਸ਼ ਮਹਿਲ ਦਾ ਕੀ ਕੀਤਾ ਜਾਏਗਾ ਹੁਣ?
ਇਹ ਤੇ ਸਰਕਾਰ ਦੀਆਂ ਨੀਤੀਆਂ ਤੈਅ ਕਰਨਗੀਆਂ।
ਅੱਛਾ, ਦੂਸਰਾ ਪੰਜਾਬ ਦੇ ਵਿੱਚ ਹੁਣ ਭਾਜਪਾ ਨੂੰ ਵਿਸਤਾਰ ਕਰਨ ਵਾਸਤੇ, ਕਿਉਂਕਿ ਇਲੈਕਸ਼ਨ ਦਾ 2 ਸਾਲ ਦਾ ਸਮਾਂ ਰਹਿ ਗਿਆ, 25 ਸ਼ੁਰੂ ਹੋ ਗਿਆ, 27 ਚ ਚੋਣਾਂ ਨੇ, ਉਹਦੇ ਵਾਸਤੇ ਕਿਸ ਤਰ੍ਹਾਂ ਦੀ ਨੀਤੀ ਜਿਹੜੀ ਭਾਜਪਾ ਤਿਆਰ ਕਰ ਰਹੀ ਹੈ?
ਜਨ ਜਨ ਦਾ ਸਮਰਥਨ ਔਰ ਜਨਤਾ ਦੀਆਂ ਜਿਹੜੀਆਂ ਕੰਮ ਨੇ ਉਹਨਾਂ ਨੂੰ ਕਰਵਾਉਣ ਦੀ ਕੋਸ਼ਿਸ਼ ਕਰ।
ਕਾਂਗਰਸ ਨੂੰ ਗੇਮ 'ਚ ਸਮਝਦੇ ਹੋ ਪੰਜਾਬ 'ਚ?
ਐਸਾ ਕਿ ਪੰਜਾਬ ਦੇ ਨਹੀਂ, ਪੂਰੇ ਦੇਸ਼ 'ਚ ਕਾਂਗਰਸ ਗੇਮ ਤੋਂ ਬਾਹਰ ਹੈ। ਕਾਂਗਰਸ ਐਕਸਪਾਇਰਡ ਇੰਜੈਕਸ਼ਨ ਹੈ, ਪੂਰੇ ਦੇਸ਼ ਦੇ ਅੰਦਰ ਸਮਾਪਤ ਹੋ ਚੁੱਕੀ। ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਰੋਜ਼ ਇੱਕ ਨਾ ਇੱਕ ਕਾਂਗਰਸੀ ਪਾਰਟੀ ਛੱਡ ਰਿਹਾ, ਡੁੱਬਦਾ ਹੋਇਆ ਜਹਾਜ਼ ਹੈ। ਔਰ ਅੱਜ ਕਾਂਗਰਸੀਆਂ ਕੋਲ ਜਵਾਬ ਹੀ ਨਹੀਂਗਾ ਕਿ 1984 ਦੇ ਸਿੱਖ ਕਤਲੋਗਾਰਤ 'ਚ ਜਿਨ੍ਹਾਂ ਨੂੰ ਸਜ਼ਾਵਾਂ ਹੋ ਰਹੀਆਂ, ਉਹ ਕਾਂਗਰਸ ਦੇ ਲੀਡਰਾਂ ਨਾਲ ਉਹਨਾਂ ਦਾ ਕੀ ਰਿਸ਼ਤਾ ਹੈ? ਦੱਸਣ ਨਾ ਬਾਜਵਾ ਸਾਹਿਬ ਕਿ ਸੱਜਣ ਕੁਮਾਰ ਉਹਨਾਂ ਦਾ ਕੀ ਲੱਗਦਾ ਹੈ? ਕੁਲੀਗ। ਕਿਉਂ ਨਹੀਂ ਮੰਨਦੇ ਕਿ ਉਹਨਾਂ ਦਾ ਸਾਥੀ ਹੈ? ਸਿੱਖਾਂ ਦੇ ਗਲਿਆਂ 'ਚ ਟਾਇਰ ਪਾਉਣ ਵਾਲਾ, ਗੁਰਦੁਆਰੇ ਸਾੜਨ ਵਾਲਾ ਸਾਥੀ ਹੈ ਉਹਨਾਂ ਦਾ? ਉਹ ਕਮਲਨਾਥ ਜਿਹਨੂੰ ਤੁਸੀਂ ਮੁੱਖ ਮੰਤਰੀ ਬਣਾਇਆ, ਜਿਹਨੇ ਗੁਰਦੁਆਰਾ ਸਾੜਿਆ, ਜਿਨ੍ਹਾਂ ਨੂੰ ਅੱਜ ਅਦਾਲਤਾਂ ਕਤਲ ਦੀਆਂ ਸਜ਼ਾਵਾਂ ਦੇ ਰਹੀਆਂ, ਉਹ ਲੋਕ ਤੁਹਾਡੇ ਭਾਈਵਾਲ ਨੇ? ਕਾਤਲਾਂ ਦੇ ਭਾਈਵਾਲ, ਸਿੱਖਾਂ ਦੇ ਕਤਲੋ ਗਾਰਤ ਦੇ ਭਾਈਵਾਲ, ਨਰਸੰਹਾਰ ਕਰਨ ਵਾਲੇ ਪੰਜਾਬ 'ਚ ਨਹੀਂ ਚੱਲਣਗੇ। ਅਸੀਂ ਗੁਰਦੁਆਰੇ ਸਾੜਨ ਵਾਲਿਆਂ ਦੇ ਹੱਥ ਸੱਤਾ ਨਹੀਂ ਦੇ ਸਕਦੇ।
ਅੱਛਾ, ਦੂਸਰੇ ਪਾਸੇ ਕਾਂਗਰਸ ਕਹਿ ਰਹੀ ਹੈ ਜੀ ਕਿ ਸਾਡੀ ਸਰਕਾਰ ਆ ਰਹੀ ਹੈ ਔਰ ਇਸ ਵਾਰ ਵਿਧਾਨ ਸਭਾ 'ਚ 70 ਨਵੇਂ ਚਿਹਰੇ ਉਤਾਰ ਰਹੇ ਹਾਂ, ਜਿਹੜੇ ਕਿ ਜਿਨ੍ਹਾਂ ਨੂੰ ਕਿ ਜਨਤਾ ਬਹੁਤ ਪਿਆਰ ਦੇਗੀ।
ਜਿਸ ਪਾਰਟੀ ਕੋਲ ਨਾ ਨੇਤਾ ਹੈ, ਨਾ ਨੀਤੀ ਹੈ, ਨਾ ਨੀਅਤੀ ਹੈ, ਜਿਸ ਪਾਰਟੀ ਦਾ ਦਾਮਨ 84 ਦੇ ਕਤਲ ਗਾਰਤ ਦੇ ਨਾਲ ਰੰਗਿਆ ਹੋਇਆ ਔਰ ਹੁਣ ਤੇ ਅਦਾਲਤਾਂ ਨੇ ਵੀ ਤੈਅ ਕਰਤਾ ਕਿਸ ਤਰ੍ਹਾਂ ਕਤਲ ਹੋਏ, ਕਿਸ ਤਰ੍ਹਾਂ ਜ਼ਿੰਦਾ ਸਿੱਖਾਂ ਦੇ ਗਲਿਆਂ 'ਚ ਟਾਇਰ ਪਾਏ, ਕਿਸ ਤਰ੍ਹਾਂ ਗੁਰਦੁਆਰੇ ਸਾੜੇ। 52 ਸ਼ਹਿਰਾਂ ਨੂੰ ਸ਼ਮਸ਼ਾਨ ਬਣਾਇਆ ਕਾਂਗਰਸ ਨੇ। ਸ਼ਰਮ ਨਹੀਂ ਆਂਦੀ ਪੰਜਾਬ ਕਾਂਗਰਸ ਦੀ ਲੀਡਰਸ਼ਿਪ ਨੂੰ ਕਿ ਉਹ ਅੱਜ ਵੀ ਉਸ ਰਾਹੁਲ ਗਾਂਧੀ ਨੂੰ ਆਪਣਾ ਨੇਤਾ ਮੰਨ ਰਹੇ, ਜਿਹਦੇ ਪਿਤਾ ਦੇ ਆਰਡਰ ਤੇ ਕਤਲ ਗਾਰਤ ਹੋਈ ਸੀ?
ਅੱਛਾ, ਭਗਵੰਤ ਮਾਨ ਸਾਫ਼ ਕਹਿ ਰਹੇ ਨੇ ਕਿ ਕਹਿੰਦੇ ਜੀ 50,000 ਨੌਕਰੀਆਂ, ਜਿੰਨਾ ਨੇਸ਼ਨ ਦਾ ਇੰਡੈਕਸ ਹੈ ਉਹਦੇ ਨਾਲੋਂ ਵੱਧ ਸਟੇਟ ਨੇ ਕਰਕੇ ਦਿਖਾਤਾ। ਇੰਨੀਆਂ ਨੌਕਰੀਆਂ ਕਿਸੇ ਵੀ ਸਰਕਾਰ ਨੇ ਨਹੀਂ ਦਿੱਤੀਆਂ ਜਿੰਨੀਆਂ ਅਸੀਂ ਦਿੱਤੀ।
ਗੱਪ ਮਾਰਨ ਦਾ ਵੀ ਕੋਈ ਪੈਮਾਨਾ ਹੁੰਦਾ ਹੈ। ਮੈਂ ਭਗਵੰਤ ਮਾਨ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਤੁਸੀਂ ਹਰ ਘਰ ਨੌਕਰੀ ਦਾ ਵਾਅਦਾ ਕੀਤਾ ਸੀ, ਉਹਨੂੰ ਪੂਰਾ ਕਰੋ। ਤੁਸੀਂ ਹਰ ਫਸਲ ਤੇ ਟੌਪ ਅਪ ਦੇਣ ਦਾ ਵਾਅਦਾ ਕੀਤਾ ਸੀ, ਉਹਨੂੰ ਪੂਰਾ ਕਰੋ। ਕਿਸਾਨਾਂ ਦੀ ਕਰਜ਼ ਮਾਫੀ ਦਾ ਵਾਅਦਾ ਕੀਤਾ ਸੀ, ਉਹਨੂੰ ਪੂਰਾ ਕਰੋ। ਮਹਿਲਾਵਾਂ ਨੂੰ ਪੈਸਾ ਦੇਣ ਦਾ ਵਾਅਦਾ ਕੀਤਾ ਸੀ, ਪੂਰਾ ਕਰੋ। ਜਦ ਕਿ ਸੱਚ ਹੈ ਕਿ ਭਗਵੰਤ ਮਾਨ ਸਾਹਿਬ ਦੀ ਸਰਕਾਰ ਹਰ ਫਰੰਟ ਤੇ ਫੇਲ ਹੈ, ਚਾਹੇ ਉਹ ਨੌਕਰੀਆਂ ਦਾ ਹੋਵੇ, ਚਾਹੇ ਕਿਸਾਨਾਂ ਦਾ ਹੋਵੇ, ਚਾਹੇ ਯੁਵਾ ਦਾ ਹੋਵੇ, ਚਾਹੇ ਅੰਨਦਾਤਾ ਦਾ ਹੋਵੇ, ਚਾਹੇ ਗਰੀਬ ਦਾ ਹੋਵੇ, ਚਾਹੇ ਲਾਅ ਐਂਡ ਆਰਡਰ, ਜਗ੍ਹਾ ਨਹੀਂ ਮਿਲ ਪਾ ਰਹੀ। ਐਸੀ 'ਚ ਝੂਠ ਔਰ ਭਰਮ ਫੈਲਾ ਰਹੇ।
ਦਿੱਲੀ ਦੇ ਲੀਡਰ ਜਿਹੜੇ ਆਮ ਆਦਮੀ ਪਾਰਟੀ ਦੇ ਨੇ, ਪੰਜਾਬ 'ਚ ਆ ਗਏ ਨੇ।
ਐਸਾ ਕਿ ਬੇਰੋਜ਼ਗਾਰੀ ਭੱਤਾ ਲੱਭ ਰਹੇ।
ਨਹੀਂ, ਉਹ ਕਹਿ ਰਹੇ ਨੇ ਕਿ ਅਸੀਂ ਆਪਣਾ ਦਿੱਲੀ ਮਾਡਲ ਜਿਹੜਾ ਨਾ, ਔਰ ਟੀਚਰ ਯੂਨੀਅਨ ਵੱਲੋਂ ਵੀ ਇਤਰਾਜ਼ ਕੀਤਾ ਗਿਆ ਕਿ ਕਿਸੇ ਵੀ ਸ਼ਖਸ ਨੂੰ ਸਾਡੇ ਸਟੇਟ ਦੇ ਐਜੂਕੇਸ਼ਨ ਸਿਸਟਮ 'ਚ ਬੋਲਣ ਦਾ ਅਧਿਕਾਰ ਨਹੀਂ ਹੈ।
ਐਸਾ ਹੈ ਕਿ ਗੁਲਾਮਾਂ ਵਾਂਗੂ ਪੰਜਾਬ ਦੀ ਆਪ ਦਾ ਪਾਰਟੀ ਨੂੰ ਟਰੀਟ ਕੀਤਾ ਜਾ ਰਿਹਾ। ਇਉਂ ਲੱਗ ਰਿਹਾ ਹੈ ਕਿ ਦਿੱਲੀ ਦੇ ਆਕਾ, ਦਿੱਲੀ ਦੇ ਖਿਲਜੀ ਆ ਕੇ ਹੁਣ ਪੰਜਾਬ ਚਲਾਉਣਗੇ।
ਤੇ ਹੁਣ ਇਹਨਾਂ ਨੂੰ ਰੋਕਣ ਵਾਸਤੇ ਭਾਜਪਾ ਕੀ ਕਰੇਗੀ? ਕਿਉਂਕਿ ਅਗਰ ਤੁਸੀਂ
ਜਨਤਾ ਰੋਕਣ ਵਾਸਤੇ ਤਿਆਰ ਬੈਠੀ ਹੈ।
ਤੇ ਸਨ Tarun Chugh, ਜਿਨ੍ਹਾਂ ਨਾਲ ਗੱਲਬਾਤ ਕੀਤੀ ਹੈ। ਤਾਂ ਪੰਜਾਬ ਦੇ ਵਿੱਚ ਜਿਹੜੇ ਮਸਲੇ ਨੇ ਉਸ ਨੂੰ ਲੈ ਕੇ ਹੁਣ ਐਕਟੀਵਿਟੀ ਜਿਹੜੀ ਹੈ ਭਾਜਪਾ ਦੀ ਪੰਜਾਬ 'ਚ ਵੱਧ ਰਹੀ ਹੈ। ਤੁਸੀਂ ਦੇਖੋ ਕਿ ਇੱਕ ਪਾਸੇ ਮਨਜਿੰਦਰ ਸਿਰਸਾ ਨੇ, ਦੂਸਰੇ ਪਾਸੇ Tarun Chugh ਨੇ, ਤਾਂ ਦੋਨਾਂ ਵੱਲੋਂ ਜਿਹੜਾ ਹੈ ਇਸ ਵੇਲੇ ਪੰਜਾਬ ਦੇ ਵਿੱਚ ਡੇਰੇ ਡਾਏ ਗਏ। ਉਹਨਾਂ ਨੇ ਕਿਹਾ ਕਿ ਅਕਾਲੀ ਭਾਜਪਾ ਗਠਬੰਧਨ ਹੁੰਦਾ ਨਜ਼ਰ ਨਹੀਂ ਆ ਰਿਹਾ। ਇਸ ਤਰ੍ਹਾਂ ਦਾ ਬਿਆਨ ਮਨਜਿੰਦਰ ਸਿਰਸਾ ਵੱਲੋਂ ਵੀ ਦਿੱਤਾ ਗਿਆ ਸੀ ਤੇ ਹੁਣ Tarun Chugh ਵੀ ਕਹਿ ਰਹੇ ਨੇ ਕਿ ਲੋਕਾਂ ਦਾ ਪਿਆਰ ਭਾਜਪਾ ਵਾਸਤੇ ਹੈ। ਤਾਂ ਖਾਸ ਤੌਰ ਤੇ ਕਿਤੇ ਨਾ ਕਿਤੇ ਅਕਾਲੀ ਦਲ ਨੂੰ ਜਿਹੜਾ ਹੈ ਪਿੱਛੇ ਰੱਖਿਆ ਜਾ ਰਿਹਾ ਹੈ ਅਤੇ ਆਮ ਆਦਮੀ ਪਾਰਟੀ ਤੇ ਖੁੱਲ੍ਹ ਕੇ ਵਰਦੇ ਨਜ਼ਰ ਆ ਰਹੇ ਨੇ। ਚਾਹੇ ਸੱਤਾ 'ਚ ਆਮ ਆਦਮੀ ਪਾਰਟੀ ਹੈ, ਉਹਨਾਂ ਵੱਲੋਂ ਬਹੁਤ ਸਾਰੇ ਵਾਅਦੇ ਕੀਤੇ ਜਾ ਰਹੇ ਨੇ, ਬਹੁਤ ਸਾਰੇ ਐਲਾਨ ਕੀਤੇ ਗਏ ਨੇ, ਬਹੁਤ ਸਾਰੇ ਕੰਮ ਵੀ ਕੀਤੇ ਗਏ ਨੇ, ਲੇਕਿਨ ਲਗਾਤਾਰ ਚਰਚਾ ਇਸ ਚੀਜ਼ ਦੀ ਹੈ ਕਿ ਹੁਣ ਆਖਿਰਕਾਰ ਜਿਹੜੀ ਫਾਈਟ ਹੈ ਉਹ ਤ੍ਰਿਕੋਣੀ ਹੈ ਪੰਜਾਬ ਦੇ ਵਿੱਚ, ਕਿਉਂਕਿ ਜਿਸ ਤਰੀਕੇ ਨਾਲ ਤਿੰਨ ਪਾਰਟੀਆਂ ਔਰ ਸੱਤਾ ਪਾਰਟੀ ਦੇ ਨਾਲ ਇੱਕ ਤਰ੍ਹਾਂ ਦੀ ਫਾਈਟ ਹੋਏਗੀ, ਲੇਕਿਨ ਹਰ ਪਾਰਟੀ ਪੰਜਾਬ 'ਚ ਆਧਾਰ ਬਣਾ ਰਹੀ ਹੈ। ਲੇਕਿਨ ਦਿੱਲੀ ਜਿੱਤਣ ਤੋਂ ਬਾਅਦ ਪੰਜਾਬ ਦੇ ਵਿੱਚ ਭਾਜਪਾ ਬੁਲੰਦ ਹੌਸਲੇ ਨਾਲ ਨਜ਼ਰ ਆ ਰਹੀ ਹੈ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.